ਤਾਂ ਸਰ, ਕੀ ਕਹਿਣਾ ਚਾਹੋਗੇ ਕਿਸਾਨ ਦਾ ਜਿਹੜੇ ਥੋੜ੍ਹੀ ਐਮਐਸਪੀ ਵਧਾਈ ਗਈ ਹੈ ਕੇਂਦਰ ਸਰਕਾਰ ਵੱਲੋਂ?
ਮੈਂ ਨਾ ਤਹਿ ਦਿਲੋਂ ਧੰਨਵਾਦ ਕਰਦਾ ਸੈਂਟਰਲ ਸਰਕਾਰ ਦਾ ਤੇ ਮੋਦੀ ਸਾਹਿਬ ਦੀ ਸਰਕਾਰ ਦਾ, ਜਿਨ੍ਹਾਂ ਨੇ ਕਿ ਪਹਿਲੀ ਵਾਰ ਹੈ ਕਿ ਕਣਕ ਤੇ ਸਿੱਧਾ ਇੱਕ ਸੌ ਸੱਠ ਰੁਪਏ ਵਧਾਏ ਨੇ ਤੇ ਇਹ ਪਹਿਲੀ ਵਾਰੀ ਹੋਇਆ। ਕੱਲ੍ਹ ਮੈਨੂੰ ਚੰਡੀਗੜ੍ਹੋਂ ਦੋ ਫੋਨ ਸੀਨੀਅਰ ਪੱਤਰਕਾਰਾਂ ਦੇ ਆਏ ਤੇ ਉਹਨਾਂ ਨੇ ਇਹ ਗੱਲ ਕਹੀ, ਮੇਰੇ ਜ਼ਿਹਨ 'ਚ ਨਹੀਂ ਸੀ ਗੱਲ ਇਹ, ਬਾਅਦ 'ਚ ਜਦੋਂ ਮੈਂ ਪਤਾ ਕੀਤਾ ਤਾਂ ਬੜੀ ਵੱਡੀ ਗੱਲ ਕੀਤੀ ਹੈ ਤੇ ਇੱਕ ਵਧੀਆ ਤੋਹਫਾ ਕਿਸਾਨਾਂ ਨੂੰ ਦਿੱਤਾ ਹੈ। ਤੇ ਹਾਲਾਂਕਿ ਸਾਹਿਬ ਪ੍ਰਕਾਸ਼ ਸਿੰਘ ਬਾਦਲ ਹਮੇਸ਼ਾ ਇਹੀ ਗੱਲ ਕਹਿੰਦੇ ਹੁੰਦੇ ਕਿ ਜਿਣਸ ਦਾ ਰੇਟ ਵੀ ਜਿਵੇਂ ਕਿ ਆਮ ਪਦਾਰਥਾਂ ਦੇ ਰੇਟ ਵੱਧਦੇ ਆ, ਉਵੇਂ ਵਧਣਾ ਚਾਹੀਦਾ। ਸੋ ਮੋਦੀ ਸਾਹਿਬ ਨੇ ਇਹ ਧਿਆਨ ਨੂੰ ਦੇਖਦੇ ਹੋਏ ਕਿ ਅੱਸੀ ਪਰਸੈਂਟ ਆਬਾਦੀ ਜਿਹੜੀ ਹੈਗੀ ਆਪਣੀ, ਉਹ ਖੇਤੀ ਤੇ ਨਿਰਭਰ ਹੈ ਤੇ ਨਾਲ ਹੀ ਛੋਟਾ ਕਿਸਾਨ ਹੈ, ਛੋਟਾ ਕਿਸਾਨ ਹੈ ਜਿਹਦੇ ਕੋਲ ਦੋ ਦੋ ਢਾਈ ਢਾਈ ਏਕੜ ਜ਼ਮੀਨ ਹੈ। ਸੋ ਉਹਨਾਂ ਵਾਸਤੇ, ਸਾਰਿਆਂ ਵਾਸਤੇ, ਸਾਡੇ ਪੰਜਾਬੀਆਂ ਵਾਸਤੇ ਵੀ ਜਿਹੜੇ ਕਿ ਆਮ ਤੌਰ ਤੇ ਜ਼ਿਆਦਾਤਰ ਕਿਸਾਨ ਨੇ, ਬਹੁਤ ਹੀ ਵਧੀਆ ਇੱਕ ਤੋਹਫਾ ਦਿੱਤਾ, ਧੰਨਵਾਦ ਕਰਦਾ। ਹੁਣ ਕਣਕ ਦਾ ਰੇਟ ਪਹਿਲਾਂ ਚੌਵੀ ਸੌ ਪੱਚੀ ਰੁਪਏ ਸੀ, ਹੁਣ ਦਾ ਰੇਟ ਪੱਚੀ ਸੌ ਪੱਚੀ ਸੌ ਪਚਾਸੀ ਰੁਪਏ, ਇੱਕ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਵਧਿਆ। ਇੱਕ ਸੌ ਸੱਤਰ ਰੁਪਏ ਪ੍ਰਤੀ ਕੁਇੰਟਲ ਜੌਆਂ ਦਾ ਰੇਟ ਵਧਿਆ ਤੇ ਛੋਲਿਆਂ ਦਾ ਦੋ ਸੌ ਪੱਚੀ ਐਮਐਸਪੀ ਵਧਾਈ ਹੈ, ਸਰੋਂ ਤੇ ਢਾਈ ਸੌ ਵਧਾਈ ਹੈ, ਸੂਰਜਮੁਖੀ ਤੇ ਛੇ ਸੌ ਰੁਪਏ ਪ੍ਰਤੀ ਕੁਇੰਟਲ ਜਿਹੜਾ ਐਮਐਸਪੀ ਹੈ ਉਹਦੇ 'ਚ ਵਾਧਾ ਕੀਤਾ। ਤੇ ਨਾਲ ਹੀ ਮੈਂ ਇਹ ਦੱਸਣਾ ਚਾਹੂੰਗਾ ਕਿ ਆ ਜੁਲਾਈ ਦੇ ਮਹੀਨੇ ਮੈਂ ਕੈਨੇਡਾ ਸੀਗਾ ਤੇ ਉੱਥੇ ਕਿਸੇ ਦੋਸਤ ਨਾਲ ਯੂਰੀਆ ਖਰੀਦਣ ਚਲੇ ਗਏ। ਯੂਰੀਆ ਖਰੀਦਣ ਚਲੇ ਗਏ ਤੇ ਪੰਜਾਹ ਕਿਲੋ ਦਾ ਬੈਗ ਪੰਜਾਹ ਡਾਲਰਾਂ ਦਾ, ਕੈਨੇਡੀਅਨ ਡਾਲਰ ਦਾ ਆਇਆ। ਤੇ ਇਸ ਵੇਲੇ ਜੇ ਕੈਨੇਡੀਅਨ ਡਾਲਰ ਦੀ ਰੇਟ ਕਰ ਲਈਏ, ਗੱਲ ਕਰ ਲਈਏ ਤਾਂ ਬਾਹਠ ਤਰੇਹਠ ਰੁਪਏ ਦਾ, ਜਿਹੜਾ ਕਿ ਇਕੱਤੀ ਸੌ ਰੁਪਏ ਦਾ ਯੂਰੀਆ ਦਾ ਬੈਗ ਉੱਥੇ ਬੈਠਾ। ਤੇ ਇੱਥੇ ਵੀ ਜੇ ਗੱਲ ਕਰ ਲਈਏ, ਯੂਰੀਆ ਦਾ ਬੈਗ ਇੱਕ ਜਿਹੜਾ ਥੈਲਾ ਹੈ, ਉਹ ਤਕਰੀਬਨ ਸਤਾਰਾਂ ਸੌ ਪੰਜਾਹ ਰੁਪਏ ਦਾ ਬੈਠਦਾ, ਜਿਹੜਾ ਕਿ ਉੱਤੇ ਸਬਸਿਡੀ ਦੇ ਕੇ ਕੁੱਲ ਦੋ ਸੌ ਛਿਆਹਠ ਰੁਪਏ ਪੰਜਾਹ ਪੈਸੇ ਉਹ ਜ਼ਿਮੀਂਦਾਰਾਂ ਨੂੰ ਪੈਂਦਾ। ਬਾਕੀ ਤਕਰੀਬਨ ਚੌਦਾਂ ਸੌ ਸੱਤਰ ਅੱਸੀ ਰੁਪਏ ਸਬਸਿਡੀ ਯੂਰੀਏ ਤੇ ਹੈ। ਇਸੇ ਤਰ੍ਹਾਂ ਜੇ ਆਪਾਂ ਡੀਏਪੀ ਦੀ ਗੱਲ ਕਰ ਲਈਏ, ਡੀਏਪੀ ਦੀ ਜਿਹੜੀ ਐਵਰੇਜ ਕਾਸਟ ਹੈ ਉਹ ਤਕਰੀਬਨ ਸਤਾਈ ਸੌ ਚਾਲੀ ਰੁਪਏ ਬੈਠਦੀ ਹੈ ਤੇ ਮਾਰਕੀਟ 'ਚ ਪ੍ਰਾਈਸ ਹੈਗੀ ਤੇਰਾਂ ਸੌ ਪੰਜਾਹ ਰੁਪਏ ਤੇ ਸਬਸਿਡੀ ਦੇ ਰਹੇ ਆ ਉੱਤੇ ਤੇਰਾਂ ਸੌ, ਉਹਦੇ ਤੇ ਤੇਰਾਂ ਸੌ ਪੰਜਾਹ ਪਲੱਸ ਸਬਸਿਡੀ ਦਿੱਤੀ ਜਾਂਦੀ ਹੈ। ਸੋ ਆਈਂ ਹੋਰ ਪਦਾਰਥਾਂ ਤੇ ਵੀ ਹੈ। ਜੇ ਹੁਣ ਟੀਐਸਪੀ ਦੀ ਗੱਲ ਕਰ ਲਈਏ, ਐਕਚੁਅਲ ਕਾਸਟ ਉਹਦੀ ਟ੍ਰਿਪਲ ਫਾਸਫੇਟ ਦੀ ਤੇਈ ਸੌ ਦੋ ਰੁਪਏ ਹੈ ਤੇ ਸਬਸਿਡੀ ਇੱਕ ਹਜ਼ਾਰ ਦੋ ਰੁਪਏ ਥੈਲਾ ਦਿੱਤੀ ਜਾਂਦੀ ਹੈ ਤੇ ਮਾਰਕੀਟ 'ਚ ਤੇਰਾਂ ਸੌ ਰੁਪਏ ਵਿਕਦੀ ਹੈ। ਸੋ ਮੈਂ ਕਹਿੰਦਾ ਕਿ ਆਮ ਲੋਕਾਂ ਨੂੰ ਕਈ ਵਾਰੀ ਇਹਨਾਂ ਗੱਲਾਂ ਦਾ ਨਹੀਂ ਪਤਾ, ਜਿਵੇਂ ਯੂਰੀਆ ਬਾਰੇ ਨਹੀਂ ਪਤਾ, ਜ਼ਿਮੀਂਦਾਰ ਥੈਲਾ ਲੈਂਦਾ ਤੇ ਸਿੱਟ ਦਿੰਦਾ। ਜਿਹੜਾ ਉਹ ਤੇ ਪ੍ਰਿੰਟ ਕਰਨ ਵਾਸਤੇ ਉਹ ਆਇਆ, ਉਹ ਕਮ ਸੇ ਕਮ ਦੱਸਣ ਵਾਸਤੇ ਕਿ ਕੀ ਰੇਟ ਪੈਂਦਾ। ਐਤਕੀਂ ਮੈਂ ਖੁਦ ਹੈਰਾਨ ਸੀ ਬਾਹਰ ਜਦੋਂ ਕਿ ਮੈਂ ਵੇਖਿਆ ਕਿ ਇਕੱਤੀ ਸੌ ਰੁਪਏ ਦਾ ਇੱਕ ਪੰਜਾਹ ਕਿਲੋ ਦਾ ਥੈਲਾ ਉੱਥੇ ਜ਼ਿਮੀਂਦਾਰ ਲੈ ਰਹੇ ਸੀ। ਤੇ ਨਾਲ ਤੁਹਾਨੂੰ ਦੱਸਦਾ, ਬਾਹਰਲੇ ਮੁਲਕਾਂ 'ਚ ਜੇ ਕੋਈ ਮੇਰੇ ਤੁਹਾਡੇ ਵਰਗਾ ਲੈਣ ਜਾਵੇ ਤਾਂ ਉੱਥੇ ਖਾਦ ਨਹੀਂ ਦਿੰਦੇ। ਤੁਹਾਡੇ ਕੋਲੇ ਬਤੌਰ ਫਾਰਮਿੰਗ ਦਾ ਲਾਇਸੈਂਸ ਹੋਣਾ ਚਾਹੀਦਾ, ਬਤੌਰ ਫਾਰਮਰ ਨੂੰ ਹੀ ਦਿੰਦੇ ਨੇ, ਤੇ ਨਹੀਂ ਤਾਂ ਕਿਚਨ ਗਾਰਡਨ ਵਾਸਤੇ ਛੋਟੇ ਛੋਟੇ ਪੈਕੇਟ ਆ ਜਿਹੜੇ ਕਿ ਬੇਤਹਾ ਮਹਿੰਗੇ ਉਹ ਦਿੰਦੇ। ਸੋ ਅੱਜ ਜਿਹੜੀ ਕਿ ਇਹਨਾਂ ਨੇ ਐਮਐਸਪੀ ਵਧਾਈ ਹੈ ਵੱਖ-ਵੱਖ ਫਸਲਾਂ ਤੇ, ਖਾਸ ਕਰਕੇ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਦੇ ਧੰਦੇ ਨਾਲ ਜ਼ਿਆਦਾਤਰ ਜੁੜੇ ਹੋਏ ਲੋਕ ਨੇ ਜਿਹੜੇ ਕਿ ਇੰਨੀ ਐਮਐਸਪੀ ਵਧਾਈ ਹੈ। ਸੋ ਮੈਂ ਇੱਕ ਵਾਰੀ ਫੇਰ ਮੋਦੀ ਸਾਹਿਬ ਦਾ ਤੇ ਸੈਂਟਰ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ। ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।